ਸਤਨਾਮ ਸ੍ਰੀ ਵਾਹਿਗੁਰੂ ਸਭ ਜੀ ਹਰ ਹਰ ਬਿੰਦ ਭਏ ਹਰ ਸੁਆਮੀ ਅਮਾ ਚਿਸਰ ਕ ਬਿਲਬਲਾਤੀ ਹਰ ਹਰ ਕਿਰਪਾ ਕਰੇ ਵੇ ਪ੍ਰਭ ਆਪਣੀ ਮੁਖ ਦੇਵ ਹਰ ਦਿਮਖਾਤੀ हर बिन रहना सको एक राती ज्यो बिन अंबले अंबली मर जाई है त्यों हर बिन हम मर जाती रहाओ ਤੁਮ ਹਰ ਸਰਵਰ ਅੰਤ ਅਗਾਹ ਹਮ ਲਹਿਨ ਸਕੋ ਅੰਤ ਮਾਤੀ ਤੋ ਪਰੇ ਪਰੇ ਅੰਪੁਰਪਾ ਸਵਾਮੀ ਮਿਤ ਜਾਣੇ ਆਪਣੀ ਗਾਤੀ ਹਰ ਕੇ ਸੰਤ ਜਿਨ ਹਰ ਜਪਿਓ ਗੋਰਾ ਰੰਗ ਚਰੂ ਲੈ ਰਾਤੀ ਹਰ ਹਰ ਭਗਤ ਬੇਨ ਅੰਤ ਸੋਬਾ ਹਰੇ ਜਿਉ ਊਤਮ ਪਾਤੀ ਆਪੇ ਠਾਕੁਰ ਆਪੇ ਸੇਵਕ ਆਪੇ ਬਣਾਵੇ ਪਾਤੀ ਨਾਨਕ ਜਨ ਤੁਮਾਰਾ ਸੁਆਮੀ ਹਰ ਰਖਿਓ ਲਾਜ ਭਗਤੀ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਹਰ ਹਰ ਬਿੰਦ ਭਏ ਹਰ ਸੁਆਮੀ ਹਮ ਚਿਤਰਕ ਬਿਲਬਲਾਤੀ ਹਰ ਹਰ ਕਿਰਪਾ ਕਰੇ ਵੇ ਪ੍ਰਭ ਆਪਣੀ ਮੁਖ ਦੇਵੈ ਹਰ ਦਿਮਕਾਤੀ ਹਰ ਬਿਨ ਰਹਿ ਨਾ ਸਕੂੰ ਇੱਕ ਰਾਤੀ ਜੋ ਬਿਨ ਅੰਬਲੇ ਅੰਬਲੀ ਮਾਰੇ ਜਾਈ ਹੈ ਤੂੰ ਹਰ ਬਿਨ ਹਮ ਮਰੇ ਜਾਤੀ ਰਹਾਓ ਤੂੰ ਹਰ ਸਰਵਰ ਅੰਤ ਅਗਾਹ ਹਮ ਲਹਿ ਨ ਸਕੋ ਅੰਤ ਮਾਤੀ ਤੂੰ ਪਰੇ ਪਰੇ ਅੰਨਪੁਰਬਾ ਸਵਾਮੀ ਮਿਤ ਜਾਣੇ ਆਪਣੀ ਗਾਤੀ ਹਰ ਕੇ ਸੰਤ ਜਿਨ ਹਰ ਜਪਿਓ ਗੌਰ ਰੰਗ ਚਰੂ ਲੈ ਰਾਤੀ ਹਰ ਹਰ ਭਗਤ ਬਿਨ ਅੰਤ ਸੋਬਾ ਾਰੇ ਜਿਉ ਉਤਮ ਪਾਤੀ ਆਪੇ ਠਾਕੁਰ ਆਪੇ ਸੇਵਕ ਆਪੇ ਬਣਾਵੇ ਪਾਤੀ ਨਾਨਕ ਜਨਤ ਮਹਾਰਾ ਸਵਾਮੀ ਹਰ ਰਖਿਉ ਲਾਜ ਭਗਾਤੀ ਸਤਨਾਮ ਸ੍ਰੀ ਵਾਹਿਗੁਰੂ ਸਬਜੀ ਹਰ ਹਰ ਬਿੰਦ ਪਏ ਹਰ ਸੁਆਮੀ ਅਮਾ ਚਿਸਰ ਕ ਬਿਲਬਲਾਤੀ ਹਰ ਹਰ ਕਿਰਪਾ ਕਰੇ ਵੇ ਪ੍ਰਭ ਆਪਣੀ ਮੱਕਦੇ ਵੇ ਹਾਰੇ ਦਿਮਖਾਤੀ ਹਰ ਬਿਨ ਰਹਿ ਨਾ ਸਕੂੰ ਇੱਕ ਰਾਤੀ ਜੋ ਬਿਨ ਅੰਬਲੇ ਅੰਬਲੀ ਮਰ ਜਾਈ ਹੈ ਤਿਉ ਹਰ ਬਿਨ ਹਮ ਮਰ ਜਾਤੀ ਰਹਾਓ ਤੁਮ ਹਰ ਸਰਵਰ ਅੰਤ ਅਗਾਹਾ ਹਮ ਲਹਿ ਨ ਸਕੋ ਅੰਤ ਮਾਤੀ ਤੋ ਪਰੇ ਪਰੇ ਅੰਪੁਰਪਾ ਸਵਾਮੀ ਮਿਤ ਜਾਣੇ ਆਪਣੀ ਗਾਤੀ ਹਰ ਕੇ ਸੰਤ ਜਿਨ ਹਰ ਜਪਿਓ ਗੌਰ ਰੰਗ ਚਰੂਲੇ ਰਾਤੀ ਹਰ ਹਰ ਭਗਤ ਬਿਨ ਅੰਤ ਸੋਬਾ ਹਰ ਜਿਉ ਉਤਮ ਪਾਤੀ आपे ठाकुर आपे सेवक आपे बनावे पाती नानक जन तुम्हारा स्वामी हार रखियो लाज भगाती सातना श्री वाहे गुरु साहब जी ਹਰ ਹਰ ਬੰਦ ਭਏ ਹਰ ਸੁਆਮੀ ਹਮਾ ਚਿਸਰਕ ਬਿਬਲਾਤੀ ਹਰ ਹਰ ਕਿਰਪਾ ਕਰੇ ਵੇ ਪ੍ਰਭ ਆਪਣੀ ਮੁਖ ਦੇਵੈ ਹਾਰੇ ਦਿਮਖਾਤੀ हर बिन रह न सको एक राती ज्यो बिन अम्बले अम्बली मर जाई है त्यों हर बिन हम मर जाती रहाओ ਤੁਮ ਹਰ ਸਰਵਰ ਅੰਤ ਅਗਾਹ ਹਮ ਲਹਿਨਾ ਸਗੋ ਅੰਤ ਮਾਤੀ ਤੋ ਪਰੇ ਪਰੇ ਅੰਪੁਰਪਾ ਸਵਾਮੀ ਮਿਤ ਜਾਣੇ ਆਪਣੀ ਗਾਤੀ ਹਰ ਕੇ ਸੰਤ ਜਿਨ ਹਰ ਜਪਿਓ ਗੋਰਾ ਰੰਗ ਚਰੂਲਾ ਰਾਤੀ ਹਰ ਹਰ ਭਗਤ ਬਿਨ ਅੰਤ ਸੋਬਾ ਅਰੇ ਜਿਉ ਊਤਮ ਪਾਤੀ ਆਪੇ ਠਾਕੁਰ ਆਪੇ ਸੇਵਕ ਅਪੇ ਬਨਾਵੇ ਪਾਤੀ ਨਾਨਕ ਜਨਤ ਮਹਾਰਾ ਸੁਆਮੀ ਹਰ ਰਖਿਓ ਲਾਜ ਭਗਾਤੀ ਸਤਨਾਮ ਸ੍ਰੀ ਵਾਹਿਗੁਰੂ ਸਾਜ ਜੀ ਹਰ ਹਰ ਬਿੰਦ ਭੈ ਹਰ ਸੁਆਮੀ ਅੰਮਾ ਇਸ ਤਰਕ ਬਿਲ ਬਲਾਤੀ ਹਰ ਹਰ ਕਿਰਪਾ ਕਰੇ ਵੇ ਪ੍ਰਭ ਆਪਣੀ ਮੁਖ ਦੇਵ ਹਾਰੇ ਦਿਮਖਾਤੀ ਹਰ ਬਿਨ ਰਹਿ ਨਾ ਸਕੂੰ ਏਕ ਰਾਤੀ ਜੋ ਬਿਨ ਅੰਬਲੇ ਅੰਬਲੀ ਮਰ ਜਾਈ ਹੈ ਤਿਉ ਹਰ ਬਿਨ ਹਮ ਮਰ ਜਾਤੀ ਰਹਾਓ ਤੁਮ ਹਰ ਸਰਵਰ ਅੰਤ ਅਗਾਹ ਹਮ ਲਹਿਣਾ ਸਕੋ ਅੰਤ ਮਾਤੀ ਤੋਂ ਪਾਰੇ ਪਾਰੇ ਆਪੁਰਪਾ ਸਵਾਮੀ ਮਿਤ ਜਾਣੇ ਆਪਣੀ ਗਾਤੀ ਹਰ ਕੇ ਸੰਤ ਜਿਨ ਹਰ ਜਪਿਓ ਗੋਰ ਰੰਗ ਚਰੂ ਲੈ ਰਾਤੀ ਹਰ ਹਰ भगत बिन अंत सोबा हारे जियो उत्तम पाती आपे ठाकुर आपे सेवक आपे बनावे पाती नानक जन तुम्हारा स्वामी ਹਰ ਰਖਿਓ ਲਾਜ ਪੁਗਾਤੀ 사ਤਨਾਮ ਸ੍ਰੀ ਵਾਹਿਗੁਰੂ ਸਬਜੀ ਹਰ ਹਰ ਬਿੰਦ ਭਏ ਹਰ ਸੁਆਮੀ ਅਮਾ ਚਿਸਤਰ ਕ ਬਿਲਬ ਲਾਤੀ ਹਰ ਹਰ ਕਿਰਪਾ ਕਰੇ ਵੇ ਪ੍ਰਭ ਆਪਣੀ ਮੱਕਦੇ ਵੇ ਹਾਰੇ ਦਿੰਬ ਖਾਤੀ ਹਾਰੇ ਬਿਨ ਰਹਿ ਨਾ ਸਕੋ ਇੱਕ ਰਾਤੀ ਜੋ ਬਿਨ ਅੰਬਲੇ ਅੰਬਲੀ ਮਾਰੇ ਜਾਈ ਹੈ ਕਿਉਂ ਹਰ ਬਿਨ ਹਮ ਮਾਰੇ ਜਾਂਦੀ ਰਹਾ tum har sarvar ant agaah hum lehna sakoo ant maati tum pare pare anpurpa swami met jaane apne gaati har ke sant jin har japyo ਗੋਰਾ ਰੰਗ ਚਰੂਲਾ ਰਾਤੀ ਹਰ ਹਰ ਭਗਤ ਬਿਨ ਅੰਤ ਸੋਬਾ ਆਰੇ ਜਿਉ ਊਤਮ ਪਾਤੀ ਆਪੇ ਠਾਕੁਰ ਆਪੇ ਸੇਵਕ ਆਪੇ ਬਣਾਵੇ ਪਾਤੀ ਨਾਨਕ ਜਨਤ ਮਹਾਰਾ ਸਵਾਮੀ ਹਰ ਰਖਿਓ ਲਾਜ ਭਗਾਤੀ ਸਤਨਾਮ ਸ੍ਰੀ ਵਾਹਿਗੁਰੂ ਸਬ ਜੀ ਹਰ ਹਰ ਬਿੰਦ ਭਏ ਹਰ ਸਵਾਮੀ ਅਮਾ ਚਿਸਰਕ ਬਿਲਬ ਲਾਤੀ ਹਰ ਹਰ ਕਿਰਪਾ ਕਰੇ ਵੇ ਪ੍ਰਭ ਆਪਣੀ ਮੁਖ ਦੇਵ ਹਰਿ ਦਿਮਖਾਤੀ ਹਰ ਬਿਨ ਰਹਿ ਨਾ ਸਕੂੰ ਏਕ ਰਾਤੀ ਜੋ ਬਿਨ ਅੰਬਲੇ ਅੰਬਲੀ ਮਰ ਜਾਈ ਹੈ ਤੂੰ ਹਰ ਬਿੰਨ ਹਮ ਮਾਰੇ ਜਾਤੀ ਰਹਾਓ ਤੂੰ ਹਰ ਸਰਵਰ ਅੰਤ ਅਗਾਹ ਹਮ ਲਹਿ ਨ ਸਕੋ ਅੰਤ ਮਾਤੀ ਤੂੰ ਪਰੇ ਪਰੇ ਅੰਪੁਰਪਾ ਸਵਾਮੀ ਮਿੱਤ ਜਾਣੇ ਆਪਣੀ ਗਾਤੀ ਹਰ ਕੇ ਸੰਤ ਜਿਨ ਹਰ ਜਪਿਓ ਗੌਰ ਰੰਗ ਚਰੂਲੇ ਰਾਤੀ ਹਰ ਹਰ ਭਗਤ ਬਿਨ ਅੰਤ ਸੋਬਾ ਹਰੇ ਜਿਓ ਤਮ ਪਾਤੀ ਆਪੇ ਠਾਕੁਰ ਆਪੇ ਸੇਵਕ ਆਪੇ ਬਣਾਵੇ ਪਾਤੀ ਨਾਨਕ ਜਨਤ ਮਹਾਰਾ ਸਵਾਮੀ ਹਰ ਰੱਖਿਉ ਲਾਜ ਭਗਾਤੀ ਸਤਨਾਮ ਸਿਰਵਾਹੀ ਗੁਰੂ ਸਬਜੀ ਹਰ ਹਰ ਬਿੰਦ ਭਏ ਹਰ ਸੁਆਮੀ ਹਮਾ ਚਿਸਤਰਕ ਬਿਲਬਲਾਤੀ ਹਰ ਹਰ ਕਿਰਪਾ ਕਰੇ ਵੇ ਪ੍ਰਭ ਆਪਣੀ ਮੁਖ ਦੇਵ ਹਾਰੇ ਦਿਮਬ ਖਾਤੀ हर बिन रह सको एक राती जो बिन अंबले अम्बली मर जाई है त्यों हर बिन हम मर जाती रहाओ तुम हर ਸਰਵਰ ਅੰਤ ਅਗਾਹ ਹਮ ਲਹਿਨ ਸਕੋ ਅੰਤ ਮਾਤੀ ਤੋ ਪਰੇ ਪਰੇ ਅੰਪੁਰਪਾ ਸਵਾਮੀ ਮਿਤ ਜਾਣੇ ਆਪਣੀ ਗਾਤੀ ਹਰ ਕੇ ਸੰਤ ਜਿਨ ਹਰ ਜਪਿਓ ਗੋਰਾ ਰੰਗ ਚਰੂਲਾ ਰਾਤੀ ਹਰ ਹਰ ਭਗਤ ਬਿਨ ਅੰਤ ਸੋਬਾ ਹਰੇ ਜਿਉ ਉਤਮ ਪਾਤੀ ਆਪੇ ਠਾਕੁਰ ਆਪੇ ਸੇਵਕ ਆਪੇ ਬਣਾਵੇ ਪਾਤੀ ਨਾਨਕ ਜਨਤ ਮਹਾਰਾ ਸਵਾਮੀ ਹਰ ਰਖਿਓ ਲਾਜ ਪੁਗਾਤੀ ਸਤਨਾਮ ਸ੍ਰੀ ਵਾਹਿਗੁਰੂ ਸਬ ਜੀ ਹਰ ਹਰ ਬਿੰਦ ਭਏ ਹਰ ਸਵਾਮੀ ਅਮਾ ਚਿਸਰਕ ਬਿਲਬ ਲਾਤੀ ਹਰਿ ਹਰਿ ਕਿਰਪਾ ਕਰੇ ਵੇ ਪ੍ਰਭ ਆਪਣੀ ਮੁਖ ਦੇਵ ਹਰਿ ਦਿਮਕਾਤੀ ਹਰ ਬਿਨ ਰਹਿ ਨਾ ਸਕੋ ਏਕ ਰਾਤੀ ਜੋ ਬਿਨ ਅੰਬਲੇ ਅੰਬਲੀ ਮਰ ਜਾਈ ਹੈ ਤਿਉ ਹਰ ਬਿਨ ਮਾਰੇ ਜਾਤੀ ਰਹਾਓ ਤੁਮ ਹਰ ਸਰਵਰ ਅੰਤ ਅਗਾਹ ਹਮ ਲਹਿ ਨ ਸਕੋ ਅੰਤ ਮਾਤੀ ਤੋ ਪਰੇ ਪਰੇ ਅੰਨ ਪ੍ਰਪਾ ਸਵਾਮੀ ਮਿਤ ਜਾਣੇ ਆਪਣੀ ਗਾਤੀ ਹਰ ਕੇ ਸੰਤ ਜਿਨ ਹਰ ਜਪਿਓ ਗੌਰ ਰੰਗ ਚਰੂ ਲੈ ਰਾਤੀ ਹਰ ਹਰ ਭਗਤ ਬਿਨ ਅੰਤ ਸੋਬਾ ਾਰੇ ਜਿਉ ਓਤਮ ਪਾਤੀ ਆਪੇ ਠਾਕੁਰ ਆਪੇ ਸੇਵਕ ਆਪੇ ਬਣਾਵੇ ਪਾਤੀ ਨਾਨਕ ਜਨਤ ਮਹਾਰਾ ਸਵਾਮੀ ਹਰ ਰਖਿਉ ਲਾਜ ਪੁਗਾਤੀ ਸਤਨਾਮ ਸ੍ਰੀ ਵਾਹਿਗੁਰੂ ਸਬ ਜੀ ਹਰ ਹਰ ਬਿੰਦ ਭਏ ਹਰ ਸੁਆਮੀ ਹਮਾ ਚਿਸ ਤਰਕ ਬਿਲ ਬਲਾਤੀ ਹਰ ਹਰ ਕਿਰਪਾ ਕਰੇ ਵੇ ਪ੍ਰਭ ਆਪਣੀ ਮੁਖ ਦੇਵੈ ਹਰ ਦਿਮਕ ਖਾਤੀ हर बिन रह ना सको एक राती ज्यो बिन अंबले अम्बली मर जाई है त्यों हर बिन हम मर जाती रहाओ tum har sarvar ant agaaham leha sak ant mati tum pare pare am kripa swami mit jaane apne gati har ke sant jin har japyo ਗੋਰਾ ਰੰਗ ਚਰੂਲਾ ਰਾਤੀ ਹਰ ਹਰ ਭਗਤ ਬੇਨ ਅੰਤ ਸੋਬਾ ਹਰੇ ਜਿਉ ਉਤਮ ਪਾਤੀ ਆਪੇ ਠਾਕੁਰ ਆਪੇ ਸੇਵਕ ਆਪੇ ਬਣਾਵੇ ਪਾਤੀ ਨਾਨਕ ਜਨਤ ਮਹਾਰਾ ਸਵਾਮੀ ਹਰ ਰਖਿਓ ਲਾਜ ਪੁਗਾਤੀ ਸਤਨਾਮ ਸ੍ਰੀ ਵਾਹਿਗੁਰੂ ਸਾਜ ਜੀ ਹਰ ਹਰ ਬਿੰਦ ਭੈ ਹਰ ਸਵਾਮੀ ਅਮਾ ਚਿਸਰਕ ਬਿਲਬ ਲਾਤੀ ਹਰ ਹਰ ਕਿਰਪਾ ਕਰੇ ਵੇ ਪ੍ਰਭ ਆਪਣੀ ਮੁਖ ਦੇਵ ਹਾਰੇ ਦਿਮਖਾਤੀ ਹਾਰੇ ਬਿਨ ਰਹਿ ਨਾ ਸਕੂੰ ਏਕ ਰਾਤੀ ਜੋ ਬਿਨ ਅੰਬਲੇ ਅੰਬਲੀ ਮਾਰੇ ਜਾਈ ਹੈ ਤਉ ਹਰ ਬਿਨ ਹਮ ਮਰੇ ਜਾਤੀ ਰਹਾਓ ਤੁਮ ਹਰ ਸਰਵਰ ਅੰਤ ਅਗਾਹ ਹਮ ਲਹਿ ਨ ਸਕੋ ਅੰਤ ਮਾਤੀ ਤੋ ਪਰੇ ਪਰੇ ਅੰਨਪੁਰਬਾ ਸਵਾਮੀ ਮੇਤ ਜਾਣੇ ਆਪਣੀ ਗਾਤੀ ਹਰ ਕੇ ਸੰਤ ਜਿਨ ਹਰ ਜਪਿਓ ਗੌਰ ਰੰਗ ਚਰੂਲੇ ਰਾਤੀ ਹਰ ਹਰ ਭਗਤ ਬਿਨ ਅੰਤ ਸੋਬਾ ਹਰੇ ਜਿਉ ਊਤਮ ਪਾਤੀ ਆਪੇ ਠਾਕੁਰ ਆਪੇ ਸੇਵਕ ਆਪੇ ਬਣਾਵੇ ਪਾਤੀ ਨਾਨਕ ਜਨਤ ਮਹਾਰਾ ਸਵਾਮੀ ਹਰ ਰੱਖਿਉ ਲਾਜ ਭਗਾਤੀ ਸਤਨਾਮ ਸ੍ਰੀ ਵਾਹਿਗੁਰੂ ਸਭ ਜੀ ਹਰ ਹਰ ਬਿੰਦ ਭਏ ਹਰ ਸੁਆਮੀ ਹਮਾ ਚਿਸਤਰ ਕ ਬਿਲਬਲਾਤੀ ਹਰ ਹਰ ਕਿਰਪਾ ਕਰੇ ਵੇ ਪ੍ਰਭ ਆਪਣੀ ਮੱਕਦੇ ਵੇ ਹਾਰੇ ਦਿਮ ਬਖਾਤੀ ਹਰ ਬਿਨ ਰਹਿ ਨਾ ਸਕੂ ਇੱਕ ਰਾਤੀ ਜੋ ਬਿਨ ਅੰਬਲੇ ਅੰਬਲੀ ਮਾਰੇ ਜਾਈ ਹੈ ਕਿਉਂ ਹਰ ਬਿਨ ਹੰਮ ਮਾਰੇ ਜਾਂਦੀ ਰਾ ਸਰਵਰ ਅੰਤ ਅਗਾਹ ਹਮ ਲਹਿਨ ਸਕੋ ਅੰਤ ਮਾਤੀ ਤੂੰ ਪਰੇ ਪਰੇ ਅੰਪੁਰਪਾ ਸਵਾਮੀ ਮਿਤ ਜਾਣੇ ਆਪਣੀ ਗਾਤੀ ਹਰ ਕੇ ਸੰਤ ਜਿਨ ਹਰ ਜਪਿਓ ਗੋਰਾ ਰੰਗ ਚਰੂਲੇ ਰਾਤੀ ਹਰ ਹਰ ਭਗਤ ਬੇਨ ਅੰਤ ਸੋਬਾ ਹਰੇ ਜਿਉ ਊਤਮ ਪਾਤੀ ਆਪੇ ਠਾਕੁਰ ਆਪੇ ਸੇਵਕ ਆਪੇ ਬਣਾਵੇ ਪਾਤੀ ਨਾਨਕ ਜਨ ਤੁਮਾਰਾ ਸੁਆਮੀ ਹਰ ਰਖਿਓ ਲਾਜ ਭਗਤੀ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਹਰ ਹਰ ਬਿੰਦ ਭਏ ਹਰ ਸੁਆਮੀ ਹਮ ਚਿਤਰਕ ਬਿਲਬਲਾਤੀ ਹਾਰੇ ਹਾਰੇ ਕਿਰਪਾ ਕਰੇ ਵੇ ਪ੍ਰਭ ਆਪਣੀ ਮੁਖ ਦੇਵੈ ਹਾਰੇ ਜਿੰਬ ਖਾਤੀ ਹਾਰੇ ਬਿਨ ਰਹਿ ਨਾ ਸਕੂੰ ਏਕ ਰਾਤੀ ਜੋ ਬਿਨ ਅੰਬਲੇ ਅੰਬਲੀ ਮਰ ਜਾਈ ਹੈ ਤੂੰ ਹਰ ਬਿਨ ਹਮ ਮਰ ਜਾਤੀ ਰਹਾਓ ਤੁਮ ਹਰ ਸਰਵਰ ਅੰਤ ਅਗਾ ਹਮ ਲਹਿ ਨ ਸਕੋ ਅੰਤ ਮਾਤੀ ਤੂੰ ਪਰੇ ਪਰੇ ਅੰਨੁ ਕਿਰਪਾ ਸਵਾਮੀ ਮਿੱਤ ਜਾਣੇ ਆਪਣੀ ਗਾਤੀ ਹਰ ਕੇ ਸੰਤ ਜਿਨ ਹਰ ਜਪਿਓ ਗੌਰ ਰੰਗ ਚਰੂ ਲੈ ਰਾਤੀ ਹਰ ਹਰ ਭਗਤ ਬਿਨ ਅੰਤ ਸੋਬਾ ਾਰੇ ਜਿਉ ਊਤਮ ਪਾਤੀ ਆਪੇ ਠਾਕੁਰ ਆਪੇ ਸੇਵਕ ਆਪੇ ਬਣਾਵੇ ਪਾਤੀ ਨਾਨਕ ਜਨ ਤਮਾਰਾ ਸਵਾਮੀ ਹਰ ਰਖਿਉ ਲਾਜ ਭਗਾਤੀ ਸਤਨਾਮ ਸ੍ਰੀ ਵਾਹਿਗੁਰੂ ਸਾਬ ਜੀ ਹਰ ਹਰ ਬਿੰਦ ਭਏ ਹਰ ਸੁਆਮੀ ਅਮਾ ਚਿਸਰ ਕ ਬਿਲਬ ਲਾਤੀ ਹਰ ਹਰ ਕਿਰਪਾ ਕਰੇ ਵੇ ਪ੍ਰਭ ਆਪਣੀ ਮੁਖ ਦੇਵੈ ਹਾਰੇ ਦਿਮਖਾਤੀ हर बिन रह सको एक राती ज्यो बिन अम्बले अम्बली मर जाई है त्यों हर बिन हम मर जाती रहाओ ਤੁਮਹਾਰ ਸਰਵਰ ਅੰਤ ਅਗਾਹ ਹਮ ਲਹਿਨ ਸਕ ਅੰਤ ਮਾਤੀ ਤੂੰ ਪਰੇ ਪਰੇ ਅੰਪੁਰਪਾ ਸੁਆਮੀ ਮਿਤ ਜਾਣੇ ਆਪਣੀ ਗਾਤੀ ਹਰ ਕੇ ਸੰਤ ਜਿਨ ਹਰ ਜਪਿਓ ਗੋਰਾ ਰੰਗ ਚਰੂਲੇ ਰਾਤੀ ਹਰ ਹਰ ਭਗਤ ਬੇਨ ਅੰਤ ਸੋਬਾ ਹਰੇ ਜਿਉ ਉਤਮ ਪਾਤੀ ਆਪੇ ठाकुर ਆਪੇ ਸੇਵਕ ਆਪੇ ਬਣਾਵੇ ਪਾਤੀ